ਸਰਕਾਰ ਦਾ ਰਵੱਈਆ ਇਸੇ ਗੱਲ ਤੋਂ ਸਾਬਿਤ ਹੋ ਜਾਂਦਾ ਵੀ ਐਡਾ ਇੰਪੋਰਟੈਂਟ ਬਿੱਲ, ਡੈਮੋਕ੍ਰੇਸੀ ਦਾ ਇੱਕ ਮੈਂ ਸਮਝਦਾ ਵੀ ਘਾਣ ਕਰਨ ਵਾਲਾ ਬਿੱਲ ਹੈ, ਜਿਹਦੇ ਵਿੱਚ ਲੋਕਾਂ ਦੇ ਪ੍ਰੋਟੈਸਟ ਕਰਨ ਦੇ ਉਹਦੇ ਅਧਿਕਾਰ ਨੂੰ ਮਾਰਿਆ ਜਾ ਰਿਹਾ, ਉਹਦੀ ਆੜ ਲੈ ਕੇ ਡੈਮੇਜ ਟੂ ਪਬਲਿਕ ਪ੍ਰਾਪਰਟੀ, ਕੋਈ ਵੀ ਰੀਜ਼ਨੇਬਲ ਆਦਮੀ ਮੈਂ ਨਹੀਂ ਸਮਝਦਾ ਵੀ ਉਹ ਇਸ ਦੇ ਹੱਕ 'ਚ ਹੋਵੇ। ਅਸੀਂ ਉਹਦੇ ਬਿਲਕੁਲ ਖਿਲਾਫ ਹਾਂ, ਪਰ ਡੈਮੇਜ ਟੂ ਪ੍ਰਾਪਰਟੀ ਨੂੰ ਲੈ ਕੇ ਲੋਕਾਂ ਦੇ ਪ੍ਰੋਟੈਸਟ ਕਰਨ ਦੇ ਅਧਿਕਾਰ ਦੇ ਉੱਤੇ ਧੱਕਾ ਨਾ ਹੋਵੇ, ਇਸੇ ਕਰਕੇ ਆਪੋਜੀਸ਼ਨ ਨੂੰ ਉਸ ਬਿੱਲ ਦੀ ਕਾਪੀ ਵੀ ਰਾਤ ਨੂੰ ਮੇਰੇ ਖਿਆਲ ਦਸ ਵਜੇ ਸਰਕੂਲੇਟ ਕੀਤੀ ਹੈ, ਨਾ ਤਾਂ ਮੈਂਬਰਸ ਨੂੰ ਕਈਆਂ ਨੂੰ ਮਿਲੀਆਂ। ਇਹਦੇ ਤੇ ਖੁੱਲ੍ਹ ਕੇ ਬਹਿਸ ਹੋ ਹੀ ਨਹੀਂ ਸਕਦੀ ਸੀ। ਸਪੀਕਰ ਸਾਹਿਬ ਦੇ ਨੋਟਿਸ 'ਚ ਪਹਿਲੇ ਵੀ ਲੈ ਕੇ ਆਏ, ਸਪੀਕਰ ਨੇ ਸਰਕਾਰ ਨੂੰ ਹਦਾਇਤ ਕੀਤੀ ਹੈ ਵੀ ਉਹ ਅੱਗੇ ਤੋਂ ਪਾਬੰਦ ਕਰੇ ਵੀ ਘੱਟੋ ਘੱਟ ਬਿੱਲ ਇੱਕ ਦੋ ਦਿਨ ਪਹਿਲਾਂ ਪਹੁੰਚੇ, ਤਾਂ ਕਿ ਸਾਰੇ ਸਾਥੀਆਂ ਨੂੰ ਪੜ੍ਹ ਕੇ ਜੋ ਅਖਬਾਰਾਂ 'ਚ ਲੱਗਿਆ ਸੀ। ਸਰਕਾਰ ਨੇ ਅੱਜ ਆਸ਼ਵਾਸਨ ਦਿੱਤਾ ਹੈ ਵੀ ਇਹਦੇ ਆੜ ਦੇ ਵਿੱਚ ਕਿਸੇ ਦੇ ਪ੍ਰੋਟੈਸਟ ਕਰਨ ਤੋਂ ਨਹੀਂ ਰੋਕਿਆ ਜਾਵੇਗਾ ਜਾਂ ਪਹਿਲਾਂ ਪਰਮਿਸ਼ਨ ਨਹੀਂ ਲੈਣੀ ਪਊਗੀ ਜਾਂ ਉਹਨੂੰ ਕਰਨ ਵਾਸਤੇ ਕੰਪੀਟੈਂਟ ਅਥਾਰਟੀ ਅੱਡ ਬਣਾਈ ਜਾਊਗੀ। But these are mere excuses, they can be ਉਹਨੂੰ ਐਕਸਪਲੋਇਟ ਕਰ ਸਕਦੀ ਹੈ ਸਰਕਾਰ ਤੇ ਆਪੋਜੀਸ਼ਨ ਦੀ ਆਵਾਜ਼ ਜਾਂ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਜੋ ਉੱਠਦੀ ਹੈ ਉਹਨੂੰ ਬੰਦ ਕਰਾਉਣ ਦਾ ਮੈਂ ਸਮਝਦਾ ਇਹਦੇ ਵਿੱਚ ਖਦਸ਼ਾ ਅਜੇ ਵੀ ਬਣਿਆ ਹੋਇਆ।